ਇਸ ਬਦਨਸੀਬ ਪਰਿਵਾਰ ਨੂੰ ਮਦਦ ਦੀ ਦਰਕਾਰ ਹੈ। ਜ਼ਿਲ੍ਹਾ ਮੁਕਤਸਰ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਭਲਾਈਆਨਾ ਦੇ ਵਾਟਰ ਵਰਕਸ 'ਚ ਝੁੱਗੀ ਬਣਾ ਕੇ ਰਹਿ ਰਹੇ ਇਸ ਪਰਿਵਾਰ ਨਾਲ ਜਿਵੇਂ ਰੱਬ ਹੀ ਰੁੱਸ ਗਿਆ ਹੈ। 4 ਸਾਲ ਤੋਂ ਮੰਜੇ ਤੇ ਪਏ ਪੁੱਤ ਦਾ ਇਲਾਜ ਕਰਵਾਉਂਦਿਆਂ ਪਹਿਲਾਂ ਜਗਮੀਤ ਸਿੰਘ ਦੀ 1 ਏਕੜ ਜ਼ਮੀਨ ਵਿਕ ਗਈ, ਪਰ ਪੁੱਤ ਨੂੰ ਕਿਧਰੋਂ ਆਰਾਮ ਨਹੀਂ ਮਿਲਿਆ। ਫਿਰ ਇਲਾਜ ਮਹਿੰਗਾ ਹੋਣ ਕਾਰਨ ਘਰ ਵੀ ਵੇਚਣਾ ਪੈ ਗਿਆ। ਪੁੱਤ ਦੀ ਹਾਲਤ ਵਿੱਚ ਫਿਰ ਵੀ ਕੋਈ ਸੁਧਾਰ ਨਹੀਂ ਹੋਇਆ। ਹੁਣ ਜਗਮੀਤ ਸਿੰਘ ਨੂੰ ਕਿਸਮਤ ਦੀ ਇੱਕ ਹੋਰ ਮਾਰ ਪਈ ਹੈ। ਕੁਝ ਦਿਨ ਪਹਿਲਾਂ ਜਦੋਂ ਉਹ ਦਿਹਾੜੀ ਲਗਾਉਣ ਗਿਆ ਤਾਂ ਉਸ ਨੂੰ ਕੰਮ ਕਰਦਿਆਂ ਅਧਰੰਗ ਦਾ ਦੌਰਾ ਪੈ ਗਿਆ, ਜਿਸ ਕਾਰਨ ਉਸ ਦੀ ਇੱਕ ਲੱਤ ਨੇ ਕੰਮ ਕਰਨਾ ਬੰਦ ਕਰ ਦਿੱਤਾ, ਜਿਸ ਕਾਰਨ ਉਹ ਵੀ ਹੁਣ ਮੰਜੇ ਤੇ ਪੈ ਗਿਆ। ਜਗਮੀਤ ਦੀ ਪਤਨੀ ਦੇ ਦੱਸਣ ਮੁਤਾਬਕ ਉਹਨਾਂ ਦਾ ਪੁੱਤ 1 ਸਾਲ ਦਾ ਸੀ ਜਦੋਂ ਉਸ ਨੂੰ ਬੁਖਾਰ ਚੜ੍ਹਿਆ। ਫਿਰ ਉਹ ਅਜਿਹਾ ਬਿਮਾਰ ਪਿਆ ਕਿ 4 ਸਾਲਾਂ ਤੋਂ ਉਸ ਦਾ ਇਲਾਜ ਚੱਲ ਰਿਹਾ, ਪਰ ਉਹ ਠੀਕ ਨਹੀਂ ਹੋ ਰਿਹਾ।
ਅਸੀਂ ਇੱਥੋਂ ਆਪਣੇ ਪਿੰਡੋਂ ਦਵਾਈ ਪਹਿਲਾਂ ਲਿੱਤੀ ਸੀ, ਇੱਥੇ ਆਰਾਮ ਨਹੀਂ, ਉਹਨਾਂ ਨੇ ਕਿਹਾ ਸ਼ਹਿਰ ਲੈ ਜਾਓ। ਅਸੀਂ ਸ਼ਹਿਰ ਲੈ ਗਏ ਤੇ ਉੱਥੇ ਦਵਾਈ ਚੱਲੀ ਗਈ ਇਹਦੀ। ਫਿਰ ਅਸੀਂ ਇੱਕ ਡਾਕਟਰ ਨੇ ਜਵਾਬ ਦੇ ਦਿੱਤਾ, ਫਿਰ ਅਸੀਂ ਇਹਨੂੰ ਬਠਿੰਡੇ ਲੈ ਕੇ ਗਏ ਸੀ ਤੇ ਬਠਿੰਡੇ ਵਾਲੇ ਡਾਕਟਰ ਨੇ ਇਲਾਜ ਕਰੀ ਗਏ ਇਹਦਾ ਤੇ ਉਹਨਾਂ ਨੇ ਦੱਸਿਆ ਸੀ ਆਪਰੇਸ਼ਨ ਹੋਊਗਾ ਬੱਚੇ ਦਾ। ਇੱਕ ਆਪਰੇਸ਼ਨ ਤੇ ਉਹਨਾਂ ਨੇ ਕਰਤਾ ਸੀ, ਦੂਜਾ ਆਪਰੇਸ਼ਨ ਕਰਨਾ।
ਹਾਲਾਤ ਦੇ ਮਾਰੇ ਜਗਮੀਤ ਸਿੰਘ ਦੀ ਦਾਨੀ ਸੱਜਣਾ ਨੂੰ ਅਪੀਲ ਹੈ ਕਿ ਉਸ ਦੀ ਬਾਂਹ ਫੜੀ ਜਾਵੇ ਅਤੇ ਉਸ ਦਾ ਇਲਾਜ ਕਰਵਾਇਆ ਜਾਵੇ ਤਾਂ ਜੋ ਉਹ ਠੀਕ ਹੋ ਕੇ ਆਪਣੇ ਬੱਚੇ ਦਾ ਇਲਾਜ ਕਰਵਾ ਸਕੇ। ਉਸ ਦੀ ਅਪੀਲ ਹੈ ਕਿ ਪੈਸਾ ਦੇਣ ਦੀ ਥਾਂ ਸਿਰਫ ਉਸ ਦਾ ਇਲਾਜ ਹੀ ਕਰਵਾ ਦਿੱਤਾ ਜਾਵੇ ਅਤੇ ਠੀਕ ਹੋਣ ਤੋਂ ਬਾਅਦ ਉਹ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਪਹਿਲਾਂ ਵਾਂਗ ਆਪ ਹੀ ਚੁੱਕ ਲਵੇਗਾ।
ਜੀ ਮੇਰਾ ਤਾਂ ਆਹ ਜਿਹੜੀ ਲੱਤ ਹੈ ਖੜ ਗਈ ਹੈ, ਇਹਨੂੰ ਅਧਰੰਗ ਦਾ ਅਟੈਕ ਹੋਇਆ ਪਿਆ ਤੇ ਇਹਨੂੰ ਹੋ ਗਿਆ 6 ਦਿਨ। ਤੇ ਜਿਹੜਾ ਮੇਰਾ ਬੱਚਾ ਹੈ, ਇਹਨੂੰ 5 ਸਾਲ ਹੋ ਗਏ, 5 ਸਾਲ ਦੀ ਉਹਦੀ ਉਮਰ ਹੈ, 4 ਸਾਲ ਹੋ ਗਏ ਇਹਨੂੰ ਬਿਮਾਰ ਪਏ ਨੂੰ। ਇਹਦੇ ਦਿਮਾਗ 'ਚ ਪਾਣੀ ਭਰਦਾ ਸੀਗਾ ਤੇ ਇਹਦੀ ਮੈਂ ਦਵਾਈ ਬੂਟੀ ਪਹਿਲਾਂ ਤਾਂ ਲਿਆਉਂਦਾ ਸੀਗਾ ਤੇ ਹੁਣ ਮੈਨੂੰ 6 ਦਿਨ ਹੋ ਗਏ ਘਰੇ ਪਿਆ ਜੀ। ਹੁਣ ਨਾ ਮੈਂ ਇਹਦੀ ਦਵਾਈ ਬੂਟੀ ਲਿਆ ਸਕਦਾ ਤੇ ਨਾ ਮੈਂ ਆਪਦਾ ਇਲਾਜ ਕਰਾ ਸਕਦਾ। ਮੇਰੀ ਤਾਂ ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰਾ ਇਲਾਜ ਕਰਾਇਆ ਜਾ ਸਕੇ ਕਿ ਤਾਂ ਜੋ ਮੈਂ ਆਪਦੇ ਬੱਚੇ ਦਾ ਟ੍ਰੀਟਮੈਂਟ ਕਰਾ ਸਕਾਂ। ਤੇ ਮੇਰਾ ਮਕਾਨ ਸੀਗਾ ਜੀ 6-7 ਮਰਲਿਆਂ ਦਾ, ਉਹ ਸਾਰਾ ਮੈਂ ਆਪਦਾ ਮਕਾਨ ਹੀ ਵੇਚਤਾ, ਜ਼ਮੀਨ ਵੀ ਮੈਂ ਆਪਦੀ ਵੇਚਤੀ। ਇਸ ਟਾਈਮ ਮੇਰੇ ਕੋਲ ਕੁਛ ਨਹੀਂ ਗਾ ਕਿ ਮੈਂ ਆਪਦਾ ਜਾਂ ਆਪਦੇ ਬੱਚੇ ਦਾ ਇਲਾਜ ਕਰਾ ਸਕਾਂ। ਸਭ ਕੁਝ ਵੇਚ ਕੇ ਕਿਤੇ ਵਾਟਰ ਵਕਤ ਬੈਠਾ ਹੈ।
ਕਿੰਨੀ ਜ਼ਮੀਨ ਸੀ ਬਈ?
1 ਕਿੱਲਾ ਜ਼ਮੀਨ ਦਾ ਸੀਗਾ ਜੀ।
ਅੱਛਾ, ਉਹ ਵੀ ਲਾਤਾ ਹੈ।
ਉਹ ਵੀ ਲਾਤਾ, ਘਰ ਵੀ ਵੇਚਤਾ ਜੀ।
ਤੇ ਫਿਰ ਕੰਮਕਾਰ ਫਿਰ ਦਿਹਾੜੀ ਕਰਦੇ ਸੀ ਬਈ ਤੁਸੀਂ?
ਹਾਂਜੀ, ਦਿਹਾੜੀ ਕਰਦਾ ਜੀ, ਜਿਹੜੀ ਦਿਹਾੜੀ ਮਿਲ ਜੇ ਉਹੀ ਕਰਨ ਜਾ ਵੜਦਾ। ਕਦੇ ਮਿਸਤਰੀ ਦਾ ਕੰਮ ਕਰਨ ਜਾ ਵੜਦਾ, ਕਦੇ ਲੇਬਰ ਦਾ ਕਰਦਾ ਜੀ, ਕਦੇ ਰੰਗ ਦਾ, ਜਿਹੜਾ ਮਿਲ ਜੇ ਉਹੀ ਕਰਦਾ ਜੀ।
ਹੁਣ 6 ਦਿਨਾਂ ਤੋਂ ਕੋਈ।
ਸੋ ਲੋੜ ਹੈ ਕਿ ਦੁੱਖਾਂ ਦੇ ਮਾਰੇ ਇਸ ਪਰਿਵਾਰ ਦੀ ਮਦਦ ਲਈ ਦਾਨੀ ਸੱਜਣ ਅੱਗੇ ਆਉਣ ਅਤੇ ਬਣਦੀ ਸਰਦੀ ਮਾਲੀ ਸਹਾਇਤਾ ਕੀਤੀ ਜਾਵੇ, ਜਿਸ ਨਾਲ ਜਗਮੀਤ ਦਾ ਇਲਾਜ ਹੋ ਸਕੇ ਅਤੇ ਉਸ ਦੇ ਬਿਮਾਰ ਪੁੱਤ ਦੇ ਇਲਾਜ ਵਿੱਚ ਮਦਦ ਕੀਤੀ ਜਾ ਸਕੇ, ਤਾਂ ਜੋ ਕਿਸਮਤ ਦੇ ਮਾਰੇ ਇਸ ਪਰਿਵਾਰ ਦੇ ਦੁੱਖਾਂ ਨੂੰ ਘੱਟ ਕੀਤਾ ਜਾ ਸਕੇ। Buta Singh, PTC news, Giddarbaha, Shri Muktsar Sahib.